ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ punjabuniversity ਦੀ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। punjabuniversity 'ਚ ਅੱਜ ਵਿਦਿਆਰਥੀਆਂ ਦਾ ਵੱਡਾ ਇਕੱਠ ਹੋਣ ਜਾ ਰਿਹਾ ਹੈ। punjabuniversity ਬਚਾਓ ਮੋਰਚੇ ਦੇ ਵੱਲੋਂ ਅੱਜ ਇਕੱਤਰਤਾ ਦੀ ਕਾਲ ਦਿੱਤੀ ਗਈ ਸੀ। punjabuniversity 'ਚ ਵਿਦਿਆਰਥੀਆਂ ਦਾ ਅੱਜ ਪ੍ਰਦਰਸ਼ਨ। ਤਾਂ ਅੱਜ punjabuniversity ਦੇ ਸਾਰੇ ਡਿਪਾਰਟਮੈਂਟ ਜਿਹੜੇ ਨੇ ਉਹ ਬੰਦ ਰਹਿਣਗੇ। ਛੁੱਟੀ ਦਾ ਐਲਾਨ punjabuniversity ਦੇ ਵੱਲੋਂ ਕੀਤਾ ਜਾ ਚੁੱਕਿਆ ਹੈ। ਪੇਪਰ ਵੀ ਮੁਲਤਵੀ ਕੀਤੇ ਜਾ ਚੁੱਕੇ ਨੇ ਤੇ ਅੱਜ ਇੱਕ ਵੱਡੀ ਇਕੱਤਰਤਾ punjabuniversity ਦੇ ਵਿੱਚ ਹੋਏਗੀ, ਇੱਕ ਵੱਡਾ ਇਕੱਠ ਹੋਏਗਾ। punjabuniversity ਦੀਆਂ ਸੈਨੇਟ ਚੋਣਾਂ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਮੰਗ ਹੈ ਕਿ ਨੋਟੀਫਿਕੇਸ਼ਨ ਜਾਰੀ ਕੀਤਾ ਜਾਏ। ਜਦੋਂ ਤੱਕ ਅਜਿਹਾ ਨਹੀਂ ਹੁੰਦਾ, ਇਹ ਸੰਘਰਸ਼ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। punjabuniversity ਬਚਾਓ ਮੋਰਚੇ ਦੇ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਇਕੱਤਰਤਾ ਦਾ ਐਲਾਨ ਕੀਤਾ ਗਿਆ ਸੀ ਤੇ ਅੱਜ punjabuniversity ਦੇ ਵਿੱਚ ਇਕੱਠ ਹੋਏਗਾ, ਪ੍ਰਦਰਸ਼ਨ ਹੋਏਗਾ ਤੇ ਅਗਲੀ ਰਣਨੀਤੀ ਵੀ ਲਾਜ਼ਮੀ ਤੌਰ ਦੇ ਉੱਤੇ punjabuniversity ਬਚਾਓ ਮੋਰਚੇ ਦੇ ਵੱਲੋਂ ਬਣਾਈ ਜਾਏਗੀ। ਤਾਂ ਅਜਿਹੇ 'ਚ ਕੀ ਕੋਈ ਵੱਡਾ ਐਲਾਨ ਅੱਜ ਹੋਏਗਾ, ਕਿਸ ਤਰੀਕੇ ਦੇ ਨਾਲ ਐਲਾਨ ਵਿਦਿਆਰਥੀਆਂ ਦੇ ਵੱਲੋਂ ਕੀਤਾ ਜਾਣਾ, ਇਸ ਦੇ ਉੱਤੇ ਨਜ਼ਰ ਬਣੀ ਰਹੇਗੀ। ਤਾਂ punjabuniversity ਦੇ ਵਿੱਚ ਅੱਜ ਪ੍ਰਦਰਸ਼ਨ ਲਾਜ਼ਮੀ ਤੌਰ ਦੇ ਉੱਤੇ ਜਦੋਂ ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਨਾਲ ਦੀ ਨਾਲ ਪੰਜਾਬ ਦੀਆਂ ਸਿਆਸੀ ਜਥੇਬੰਦੀਆਂ ਦੇ ਕੁਝ ਆਗੂ ਜਦੋਂ ਪਹੁੰਚਣਗੇ, ਜਦੋਂ ਇਕੱਤਰਤਾ ਹੋਏਗੀ ਤਾਂ ਅਗਲੀ ਰੂਪਰੇਖਾ ਉਲੀਕੀ ਜਾਏਗੀ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਅਸ਼ਕ ਵੀ ਲਾਈਵ ਜੁੜ ਚੁੱਕੇ ਨੇ। ਤਾਂ ਜਸਪ੍ਰੀਤ ਮੇਰੇ ਨਾਲ ਜੁੜ ਚੁੱਕੇ ਨੇ। ਜਸਪ੍ਰੀਤ, ਅੱਜ ਇੱਕ ਵੱਡਾ ਇਕੱਠ punjabuniversity ਦੇ ਵਿੱਚ ਵੇਖਣ ਨੂੰ ਮਿਲਿਆ, ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਕੱਲ ਜਿਵੇਂ ਗੇਟ ਨੰਬਰ 2 ਦੇ ਉੱਤੇ ਪ੍ਰਦਰਸ਼ਨ ਹੋਇਆ, ਇੱਕ ਇੱਕ ਕਰਕੇ ਮੰਗਾਂ ਵਿਦਿਆਰਥੀਆਂ ਨੇ ਮਨਵਾਈਆਂ, ਪਰ ਹੁਣ ਸਭ ਤੋਂ ਵੱਡੀ ਮੰਗ ਜਿਸ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ ਹੈ ਕਿ ਸੈਨੇਟ ਚੋਣਾਂ ਕਰਵਾਈਆਂ ਜਾਣ, ਨੋਟੀਫਿਕੇਸ਼ਨ ਜਾਰੀ ਕੀਤਾ ਜਾਏ। ਅੱਜ ਦੀ ਕੀ ਰੂਪਰੇਖਾ ਇਸ ਪ੍ਰਦਰਸ਼ਨ ਦੀ, ਇਸ ਇਕੱਠ ਦੀ, ਕੌਣ-ਕੌਣ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਵਾਲਾ ਹੈ, ਕੀ ਕੁਝ ਤਸਵੀਰਾਂ ਨੇ?
ਦੇਖੋ ਅਮਨ, ਇਸ ਸਮੇਂ ਅਸੀਂ ਉਸੇ ਥਾਂ ਤੇ ਖੜੇ ਹਾਂ ਗੇਟ ਨੰਬਰ 2 ਤੇ, ਜਿੱਥੇ ਕੱਲ ਪ੍ਰਦਰਸ਼ਨ ਹੋਇਆ ਸੀ, ਜਿਹਨੂੰ ਕਿ ਬੰਦ ਕਰ ਦਿੱਤਾ ਗਿਆ ਸੀਗਾ। ਹੁਣ ਉਸੇ ਗੇਟ ਦੇ ਉੱਤੇ ਹਰ ਇੱਕ ਜਿਹੜੀ ਚੈਕਿੰਗ ਕਰਨ ਦੇ ਲਈ ਦੇਖੋ ਇੱਥੇ ਜਿਹੜੀ ਆ ਚੰਡੀਗੜ੍ਹ ਪੁਲਿਸ ਮੌਜੂਦ ਹੈਗੀ, ਬੈਰੀਕੇਡਿੰਗ ਕੀਤੀ ਗਈ ਹੈ ਤੇ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਆ ਇੱਥੇ ਹਰ ਇੱਕ ਜਿਹੜੀ ਗੱਡੀ ਜਿਹੜੀ ਅੰਦਰ ਜਾਂਦੀ ਉਹਦਾ ਨੰਬਰ ਨੋਟ ਕੀਤਾ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਗੇਟ ਦੇ ਉੱਤੇ ਜਿੱਥੇ ਚੰਡੀਗੜ੍ਹ ਦੀ ਜਿਹੜੀ ਆ ਯੂਨੀਵਰਸਿਟੀ ਦੀ ਸਿਕਿਉਰਿਟੀ ਆ, ਉਸ ਦੇ ਨਾਲ ਜਿਹੜੀ ਆ ਚੰਡੀਗੜ੍ਹ ਪੁਲਿਸ ਮੌਜੂਦ ਆ। ਸਭ ਤੋਂ ਵੱਡਾ ਸਵਾਲ ਇੱਥੇ ਅਮਨ ਇਹ ਹੁੰਦਾ ਕਿ ਇੱਥੇ ਹੁਣ ITBP force ਨੂੰ ਲਿਆਂਦਾ ਗਿਆ ਹੈ ਤੇ ਉਹਨਾਂ ਨੂੰ ਲਿਆਉਣ ਦਾ ਕੀ ਮਤਲਬ? ਹਥਿਆਰਬੰਦ ਫੋਰਸ ਹੈ, ਇੱਕ ਸਟੂਡੈਂਟਸ ਦੇ ਲਈ ਹਥਿਆਰਬੰਦ ਫੋਰਸ ਨੂੰ ਲਾਉਣਾ, ਬੈਕਅਪ ਤੇ ਰੱਖਣਾ, ਤੇ ਉਹਦਾ ਇੱਕ ਵੱਡਾ ਸਵਾਲ ਜਿਹੜਾ ਆ ਉਹ ਜ਼ਰੂਰ ਚਿੰਤਾ ਵਧਾ ਰਿਹਾ, ਕਿਉਂਕਿ ਇਹ ਤਾਂ ਗੇਟ ਦੀਆਂ ਤਸਵੀਰਾਂ ਨੇ, ਪਰ ਤੁਹਾਨੂੰ ਦਿਖਾਉਂਦੇ ਪਿੱਛੇ ਦੋ ਬੱਸਾਂ ਜਿਹੜੀਆਂ ਖੜੀਆਂ ਨੇ, ਉਹਦੇ ਜਵਾਨ ਜਿਹੜੇ ਨੇ ਬਾਹਰ ਸੀ ਪਹਿਲਾਂ, ਇਸੇ ਤਰੀਕੇ ਨਾਲ ਇੱਥੇ ਮੌਜੂਦ ਸੀਗੇ, ਪਰ ਉਹਨਾਂ ਨੂੰ ਤੁਰੰਤ ਕੈਮਰਾ ਦੇਖ ਕੇ ਅੰਦਰ ਬੁਲਾ ਲਿੱਤਾ ਗਿਆ ਤੇ ਉਹਨਾਂ ਨੂੰ ਅੰਦਰ ਰੱਖਿਆ ਗਿਆ, ਬੈਕਅਪ ਤੇ ਰੱਖਿਆ ਗਿਆ। ਪਰ ਇੱਕ ਸਵਾਲ ਹੈ ਕਿ ਯੂਨੀਵਰਸਿਟੀ ਦੇ ਅੰਦਰ ਹਥਿਆਰਬੰਦ ਫੋਰਸ ਨੂੰ ਲੈ ਕੇ ਆਉਣ ਤੇ ਕੀ ਮਤਲਬ ਹੈ, ਕੀ ਮੈਸੇਜ ਦੇਣਾ ਚਾਹੁੰਦੀ ਆ ਪ੍ਰਸ਼ਾਸਨ ਯੂਨੀਵਰਸਿਟੀ ਦਾ, ਕੀ ਹਥਿਆਰਬੰਦ ਫੋਰਸ ਨੂੰ ਕਿਉਂ ਲਿਆਂਦਾ ਗਿਆ ਇੱਥੇ, ਕਿ ਕਿਸ ਦਬਾਅ ਦੇ ਵਿੱਚ ਲਿਆਂਦਾ ਗਿਆ, ਕੀ ਦਬਾਅ ਪਾਉਣਾ ਚਾਹੁੰਦੇ ਨੇ? ਕਿਉਂਕਿ ਠੀਕ ਹੈ ਚੰਡੀਗੜ੍ਹ ਪੁਲਿਸ ਇੱਥੇ ਮੌਜੂਦ ਸੀ, ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਇੱਥੇ ਮੌਜੂਦਗੀ ਦਿਖਾਈ ਜਾ ਰਹੀ ਹੈ, ਪਰ ਇਹ ਦੇਖੋ ਇਹ ਦੋ ਬੱਸਾਂ ਜਿਹੜੀਆਂ ਤੁਹਾਨੂੰ ਦਿਖਾ ਰਹੀ ਆ ਪੂਰੀਆਂ ITBP force ਦੀਆਂ ਭਰੀਆਂ ਹੋਈਆਂ, ਜਿਹੜੇ ਹਥਿਆਰਬੰਦ ਫੋਰਸਸ ਨੇ ਤੇ ਉਹ ਇੱਥੇ ਹੁਣੇ ਬਾਹਰ ਸੀਗੇ, ਪਰ ਕੈਮਰਾ ਜਦ ਔਨ ਹੁੰਦਾ ਤਾਂ ਉਹਨਾਂ ਵੱਲੋਂ ਜਿਹੜਾ ਇੱਥੋਂ ਦੂਰੀ ਬਣਾ ਲਿੱਤੀ ਜਾਂਦੀ ਹੈ, ਫਟਾਫਟ ਉਹਨਾਂ ਦੇ ਆਫੀਸਰ ਉਹਨਾਂ ਨੂੰ ਗੱਡੀਆਂ 'ਚ ਲੋਡ ਕਰ ਦਿੰਦੇ ਆ ਤਾਂ ਕਿ ਤਸਵੀਰ ਨਾ ਆਵੇ। ਉਹਦੇ ਵਿੱਚੋਂ ਕੁਝ ਜਵਾਨ ਹਜੇ ਬਾਹਰ ਖੜੇ ਯੂਨੀਵਰਸਿਟੀ ਦੇ ਵਿੱਚ ਨਜ਼ਰ ਆ ਰਹੇ ਆ। ਦੇਖੋ ਇੱਕ ਤਸਵੀਰ ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ। ਦੇਖੋ ਇਹ ਜਵਾਨ ਨੇ ਜਿਨ੍ਹਾਂ ਦੇ ਕੋਲ ਦੇਖੋ ਜਿਹੜੇ ਨੇ ਹਾਈ ਟੈਕਨੋਲੋਜੀ ਜਿਹੜੇ ਇੱਥੇ ਹਥਿਆਰ ਮੌਜੂਦ ਨੇ, ਫੁੱਲੀ ਲੋਡਡ ਹੈ ਇਹ ਆਰਮੀ ਆ ਜਿਹੜੀ ਆ, ਇੱਕ ਆਰਮੀ ਦਾ ਸਾਡਾ ਵਿੰਗ ਆ, ਆਰਮੀ ਆ ਸਾਡੇ ਦੇਸ਼ ਦੀ, ਉਹਨਾਂ ਨੂੰ ਇੱਥੇ ਕਿਉਂ ਕਿਸ ਲਈ ਜਿਹੜਾ ਲਾਇਆ ਗਿਆ, ਲਿਆਂਦਾ ਗਿਆ ਹੈ? ਇਹ ਸਵਾਲ ਜਿਹੜਾ ਆ ਜ਼ਰੂਰ ਇੱਕ ਵਾਰ ਜ਼ਰੂਰ ਉੱਠ ਰਿਹਾ ਆ। ਇਹ ਤਸਵੀਰ ਜਿਹੜੀ ਐਕਸਕਲੂਸਿਵ ਤਸਵੀਰ ਤੁਹਾਨੂੰ ਅਸੀਂ ਪੀਟੀਸੀ ਤੇ ਦਿਖਾ ਰਹੇ ਹਾਂ, ਸ਼ਾਇਦ ਕਿਸੇ ਮੀਡੀਆ ਤੇ ਤਸਵੀਰ ਹਜੇ ਨਸ਼ਰ ਨਹੀਂ ਹੋਈ ਹੋਵੇਗੀ, ਪਰ ਤੁਸੀਂ ਦੇਖੋ ਕਿ ਇਹਨਾਂ ਜਵਾਨਾਂ ਨੂੰ ਲਿਆਉਣਾ, ਇੱਥੇ ਲਾਉਣਾ, ਜਿੱਥੇ ਇੱਕ ਪਾਸੇ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਲਾਈ ਗਈ ਸੀ ਤੇ ਦੂਜੇ ਪਾਸੇ ਇਹਨਾਂ ਨੂੰ ਇੱਥੇ ਲਿਆ ਕੇ ਲਾ ਦਿੱਤਾ ਜਾਂਦਾ ਤੇ ਇਸ ਦੇ ਨਾਲ ਸਵਾਲ ਖੜਾ ਹੁੰਦਾ। ਹੁਣ ਹੈ ਮਸਲਾ ਸੈਨੇਟ ਚੋਣਾਂ ਦਾ, ਕੇਵਲ ਵਿਦਿਆਰਥੀ ਦੀ ਮੰਗ ਕੀ ਹੈ?
ਜੀ ਜਸਪ੍ਰੀਤ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਤੁਸੀਂ ਵਿਖਾ ਰਹੇ ਹੋ ਸਾਡੇ ਦਰਸ਼ਕਾਂ ਨੂੰ, ਇਹ ITBP ਦੇ ਜਵਾਨ, ਇਹ ਆਪਣੇ ਦਰਸ਼ਕਾਂ ਨੂੰ ਮੈਂ ਇਹ ਤਸਵੀਰ ਵਿਖਾ ਦਿਆਂ, ਇਹ ਜੋ ਜਵਾਨ ਤੁਸੀਂ ਵੇਖ ਰਹੇ ਹੋ ਇਹ ITBP ਦੇ ਜਵਾਨ ਨੇ, ਇਧਰ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਨੇ।
ਵਿਦਿਆਰਥੀਆਂ ਦੀ
ਮੇਰੇ ਸਹਿਯੋਗੀ ਜਸਪ੍ਰੀਤ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਤਸਵੀਰ ਅਸੀਂ ਵਿਖਾ ਰਹੇ ਹਾਂ ਕਿ ITBP ਦੇ ਜਵਾਨ, ਤਾਂ ਜਸਪ੍ਰੀਤ ਇਸ ਨੂੰ ਕੀ ਮੰਨਿਆ ਜਾਵੇ? ਜਿਹੜੇ ITBP ਦੇ ਜਵਾਨ ਨੇ, ਕੀ ਇਹ ਸਟੈਂਡ ਬਾਈ ਦੇ ਉੱਤੇ ਰੱਖੇ ਗਏ ਨੇ ਕਿ ਜੇਕਰ ਕਿਸੇ ਤਰੀਕੇ ਦਾ ਮਾਹੌਲ, ਤਾਂ ਅੱਜ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਕਿ ਜਿਹੜੀਆਂ ਜਥੇਬੰਦੀਆਂ ਇੱਥੇ ਪਹੁੰਚਣਗੀਆਂ, ਜਿਹੜੇ ਵਿਦਿਆਰਥੀ ਪਹੁੰਚਣਗੇ, ਉਹ ਲਾਅ ਐਂਡ ਆਰਡਰ ਨੂੰ ਖਰਾਬ ਨਾ ਕਰੇ, ਉਹ ਜਿਹੜਾ ਹਿੰਸਕ ਪ੍ਰਦਰਸ਼ਨ ਨਾ ਹੋਵੇ, ਇਹ ਸਿੱਧੇ ਤੌਰ ਦੇ ਉੱਤੇ ਇੱਕ ਚੇਤਾਵਨੀ ITBP ਦੇ ਜਵਾਨਾਂ ਦੀ। ਤੇ ਦੂਜੀ ਗੱਲ ਜਸਪ੍ਰੀਤ, ਜਿਸ ਤਰੀਕੇ ਦੇ ਨਾਲ ਇਹ ਅਸੀਂ ਤਸਵੀਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ, ਇਸ ਦੇ ਵਿੱਚ ਦੋ ਚੀਜ਼ਾਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਪ੍ਰਦਰਸ਼ਨ ਵੇਖਣ ਨੂੰ ਮਿਲਿਆ ਉਸ ਦੇ ਵਿੱਚ ਵੀ ਪ੍ਰਦਰਸ਼ਨ ਥੋੜਾ ਹਿੰਸਕ ਜ਼ਰੂਰ ਹੋਇਆ, ਉਸ ਦਰਮਿਆਨ ਲਾਠੀ ਚਾਰਜ ਵੀ ਹੋਇਆ, ਪਰਚੇ ਵੀ ਹੋਏ। ਦੂਜੀ ਗੱਲ ਕਿ ਜਿਸ ਤਰੀਕੇ ਦਾ ਹੁਣ ਰਵੱਈਆ ਯੂਨੀਵਰਸਿਟੀ ਦੇ ਵਿੱਚ ਬਣਦਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਟ੍ਰੈਂਡ ਬਣ ਜਾਏਗਾ ਕਿ ਕੋਈ ਵੀ ਕਿਸੇ ਨੇ ਗੱਲ ਮਨਵਾਉਣੀ ਹੈ ਉਸ ਨੂੰ ਪਹਿਲਾਂ ਪ੍ਰਦਰਸ਼ਨ ਕਰਨਾ ਪਏਗਾ। ਆਖਿਰ ਕਿਉਂ ਦੇਰੀ ਹੋ ਰਹੀ ਹੈ ਸੈਨੇਟ ਚੋਣਾਂ ਦੇ ਨੋਟੀਫਿਕੇਸ਼ਨ ਜਾਰੀ ਕਰਨ ਦੇ ਲਈ? ਇਹ ਤਾਂ ਹੱਕ ਹੈ ਵਿਦਿਆਰਥੀਆਂ ਦਾ, ਇਹ ਸੈਨੇਟ ਦਾ ਹੱਕ ਹੈ, ਸਮੇਂ ਸਿਰ ਚੋਣਾਂ ਹੋਣੀਆਂ ਚਾਹੀਦੀਆਂ ਨੇ। ਡਿਲੇ ਕਿਉਂ ਹੋ ਰਿਹਾ ਹੈ ਕਿ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹਰ ਗੱਲ ਦੇ ਲਈ ਪ੍ਰਦਰਸ਼ਨ?
ਦੇਖੋ, ਪ੍ਰਦਰਸ਼ਨ ਕਰਨ ਲਈ ਕੋਈ ਵੀ ਨਹੀਂ ਚਾਹੁੰਦਾ ਕਿ ਪ੍ਰਦਰਸ਼ਨ ਹੋਵੇ। ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਨੇ, ਆਪਣੇ ਇੱਥੇ ਆਪਣਾ ਫਿਊਚਰ ਬਣਾਉਣ ਆਉਂਦੇ ਨੇ, ਪਰ ਉਹਨਾਂ ਨੂੰ ਪ੍ਰਦਰਸ਼ਨ ਇਸ ਕਾਰਨ ਕਰਕੇ ਕਰਨਾ ਪੈ ਰਿਹਾ ਕਿਉਂਕਿ ਉਹਨਾਂ ਦੀਆਂ ਮੰਗਾਂ ਹੀ ਨਹੀਂ ਮੰਨੀਆਂ ਜਾ ਰਹੀਆਂ। ਬੇਸਿਕ ਮੰਗ ਹੈਗੀ ਹੈ, ਇਸ ਦੇ ਵਿੱਚ ਕੋਈ ਵੱਡੀ ਮੰਗ ਤਾਂ ਨਹੀਂ ਹੈਗੀ। ਸੈਨੇਟ ਚੋਣਾਂ ਅਕਸਰ ਹੁੰਦੀਆਂ ਨੇ ਯੂਨੀਵਰਸਿਟੀ ਦੇ ਵਿੱਚ, ਫਿਰ ਦਿੱਕਤ ਕੀ ਆ ਰਹੀ ਹੈ? ਕਿਉਂ ਇੱਥੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾ ਰਿਹਾ? ਕਿਉਂ ਜਿਹੜਾ ਆ ਆਖਿਰਕਾਰ ਚੋਣਾਂ ਹੋ ਨਹੀਂ ਰਹੀਆਂ? ਕਿਉਂ ਭਾਰਤ ਸਰਕਾਰ ਇਸ ਉੱਤੇ ਚੁੱਪੀ ਬਣਾਈ ਹੋਈ ਆ? ਬਹੁਤ ਸਾਰੇ ਸਵਾਲ ਤਾਂ ਜਿਹੜੇ ਖੜੇ ਹੁੰਦੇ ਨੇ, ਪਰ ਉਸ ਦੇ ਨਾਲ ਨਾਲ ਜਿਹੜੀ ਐਕਸ਼ਨ ਫੋਰਸਸ ਲਾਈਆਂ ਜਾ ਰਹੀਆਂ ਨੇ, ਜਿਹੜੀ ਹੁਣ ਇੱਥੇ ITBP ਦੇ ਜਵਾਨ ਲਿਆਂਦੇ ਗਏ ਨੇ ਹਥਿਆਰਬੰਦ, ਇਸ ਦਾ ਮੈਸੇਜ ਕੀ ਹੈ? ਕੀ ਦੇਣਾ ਚਾਹੁੰਦੇ ਨੇ ਮੈਸੇਜ? ਕੀ ਇਹ ਦਿਖਾਉਣਾ ਚਾਹੁੰਦੇ ਨੇ ਕਿ ਅਸੀਂ ਪੂਰੀ ਤਰ੍ਹਾਂ ਤੇ ਤਿਆਰ ਹਾਂ? ਹਾਲਾਂਕਿ ਅੱਜ ਗੇਟ ਜਿਹੜੇ ਨੇ ਬੰਦ ਨਹੀਂ, ਗੇਟ ਓਪਨ ਨੇ, ਪਰ ਗੇਟ ਦੇ ਉੱਤੇ ਚੰਡੀਗੜ੍ਹ ਪੁਲਿਸ ਤੈਨਾਤ ਆ, ਅੰਦਰ ਬੈਕਅਪ ਦੇ ਉੱਤੇ ਪੁਲਿਸ ਰੱਖੀ ਗਈ ਹੈ, ਫੋਰਸਸ ਰੱਖੀਆਂ ਗਈਆਂ ਨੇ। ਤੇ ਹਾਲਾਂ ਇੱਥੇ ਯੂਨੀਵਰਸਿਟੀ ਤੇ ਛੁੱਟੀ ਦਾ ਐਲਾਨ ਹੈਗਾ। ਛੁੱਟੀ ਦਾ ਐਲਾਨ ਦਾ ਮਤਲਬ ਸਟੂਡੈਂਟ ਤਾਂ ਆਵੇਗਾ ਨਹੀਂ, ਜ਼ਾਹਿਰ ਹੈਗੀ ਹੈ, ਕਿਉਂਕਿ ਜਿਹੜੇ ਬਹੁਤ ਸਾਰੇ ਸਟੂਡੈਂਟ ਆ ਉਹ ਇਹਨਾਂ ਚੀਜ਼ਾਂ ਤੋਂ ਕਈ ਬਾਹਰ ਵੀ ਰਹਿੰਦੇ ਨੇ, ਪਰ ਬਹੁਤ ਸਾਰੇ ਸਟੂਡੈਂਟ ਹਜੇ ਵੀ ਅੰਦਰ ਮੌਜੂਦ ਨੇ। ਪਰ ਜਿਹੜੇ ਕਿ ਕੋਈ ਬਾਹਰਲਾ ਇੱਥੇ ਐਂਟਰ ਕਰੇਗਾ, ਕੀ ਉਹਨਾਂ ਨਾਲ ਕੀ ਸਲੂਕ ਕੀਤਾ ਜਾਵੇਗਾ, ਇਹ ਆਉਣ ਵਾਲਾ ਜਿਹੜਾ ਸਮਾਂ ਜ਼ਰੂਰ ਦੱਸੇਗਾ। ਪਰ ਇਹ ਚਿੰਤਾ ਜ਼ਰੂਰ ਵੱਧਦੀ ਹੈ। ਕਲੈਸ਼ ਕਰਨ ਦੇ ਲਈ ਸਟੂਡੈਂਟ ਨਹੀਂ ਆਉਂਦਾ, ਪ੍ਰੋਟੈਸਟ ਕਰਨ ਦੇ ਲਈ ਸਟੂਡੈਂਟ ਨਹੀਂ ਆਉਂਦਾ। ਸਟੂਡੈਂਟ ਕੇਵਲ ਆਪਣੀ ਹੱਕੀ ਮੰਗਾਂ ਦੇ ਲਈ ਆਇਆ। ਯੂਨੀਵਰਸਿਟੀ ਦੇ ਵਿੱਚ ਉਹ ਪੜ੍ਹਦਾ, ਯੂਨੀਵਰਸਿਟੀ ਦੇ ਵਿੱਚ ਉਹਦਾ ਰਾਈਟ ਹੈਗਾ, ਪਰ ਕੀ ਇੱਥੇ ਇਹ ਚੰਡੀਗੜ੍ਹ ਪੁਲਿਸ ਜਾਂ ਇਹ ITBP force ਦਾ ਰਾਈਟ ਹੈ ਕਿ ਅੰਦਰ ਆ ਕੇ ਉਹ ਸਟੂਡੈਂਟਸ ਦੇ ਉੱਤੇ ਇਸ ਤਰੀਕੇ ਦਾ ਦਬਾਅ ਪਾਵੇ? ਹਥਿਆਰਬੰਦ ਫੋਰਸਸ ਦਾ ਯੂਨੀਵਰਸਿਟੀ ਦੇ ਵਿੱਚ ਆਉਣਾ ਚਿੰਤਾ ਜ਼ਰੂਰ ਵਧਾਉਂਦਾ। ਦੇਸ਼ ਦਾ ਭਵਿੱਖ ਹੈਗੀ, ਯੂਨੀਵਰਸਿਟੀਆਂ ਹੁੰਦੀਆਂ ਨੇ, ਭਵਿੱਖ ਤਿਆਰ ਕਰਦੀਆਂ ਨੇ, ਸਟੂਡੈਂਟ ਇੱਥੋਂ ਨਿਕਲ ਕੇ ਦੇਸ਼ ਦਾ ਭਵਿੱਖ ਬਣਦੇ ਨੇ, ਪਰ ਉਹਨਾਂ ਦੇ ਉੱਤੇ ਇਸ ਤਰੀਕੇ ਦਾ ਹਥਿਆਰਬੰਦ ਫੋਰਸਾਂ ਵੱਲੋਂ ਦਬਾਅ ਪਾਉਣਾ, ਹਥਿਆਰਬੰਦ ਫੋਰਸ ਨੂੰ ਲਾਉਣਾ, ਤੇ ਸਵਾਲ ਤਾਂ ਖੜੇ ਹੁੰਦੇ ਹੀ ਨੇ।
ਬਿਲਕੁਲ, ਲਾਜ਼ਮੀ ਤੌਰ ਦੇ ਉੱਤੇ ਜਸਪ੍ਰੀਤ, ਬਹੁਤ ਸਾਰੇ ਸਵਾਲ ਨੇ ਤੇ ਅੱਜ ਇਸ ਇਕੱਠ ਤੋਂ ਬਾਅਦ ਕਿਸ ਤਰੀਕੇ ਦਾ ਐਲਾਨ ਹੁੰਦਾ ਹੈ, ਇਸ ਦੇ ਉੱਤੇ ਵੀ ਸਾਡੀ ਨਜ਼ਰ ਬਣੀ ਰਹੇਗੀ। ਬਹੁਤ ਬਹੁਤ ਧੰਨਵਾਦ ਜਸਪ੍ਰੀਤ ਤਮਾਮ ਜਾਣਕਾਰੀ ਦੇ ਲਈ। ਤਾਂ ਮੇਰੇ ਸਹਿਯੋਗੀ ਜਸਪ੍ਰੀਤ ਦੇ ਵੱਲੋਂ ਤੁਹਾਡੇ ਨਾਲ ਜਾਣਕਾਰੀ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਬਾਹਰ ਵਿਦਿਆਰਥੀਆਂ ਦੇ ਅੱਜ ਦੇ ਇਸ ਇਕੱਠ ਦੇ ਮੱਦੇਨਜ਼ਰ ਜਿੱਥੇ ਚੰਡੀਗੜ੍ਹ ਪੁਲਿਸ ਤੈਨਾਤ ਕੀਤੀ ਗਈ ਹੈ, ਉੱਥੇ ਹੀ ITBP ਦੇ ਜਵਾਨ ਵੀ ਤੈਨਾਤ ਨੇ। ਤੇ ਅਜਿਹੇ 'ਚ ਇਹ ਜਵਾਨ ਕੀ ਸੁਨੇਹਾ ਦੇ ਰਹੇ ਨੇ ਕਿ ਕਿਸੇ ਤਰੀਕੇ ਦਾ ਦਬਾਅ ITBP ਦੇ ਜਵਾਨਾਂ ਦਾ ਵਿਖਾਇਆ ਜਾ ਰਿਹਾ ਹੈ, ਪਰ ਅੱਜ ਦਾ ਇਹ ਇਕੱਠ ਤੇ ਇਸ ਤੋਂ ਬਾਅਦ ਕੀ ਐਲਾਨ ਹੁੰਦਾ ਹੈ, ਇਸ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ।